ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਇਸ ਚੈਨਲ ਤੇ ਤੁਹਾਨੂੰ ਸਾਰੀਆਂ ਅਪਡੇਟਸ ਤੇ ਵਧੀਆ ਵਧੀਆ ਵੀਡੀਓਜ਼ ਇਸ ਚੈਨਲ ਤੇ ਤੁਹਾਨੂੰ ਮਿਲਦੀਆਂ ਰਹਿਣਗੀਆਂ। ਤੇ ਬਾਕੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਵਿਦਆਊਟ ਵੇਸਟਿੰਗ ਐਨੀ ਟਾਈਮ। ਹਾਂਜੀ, ਦੋ Punjabi ਮੁੰਡੇ ਜਿਨ੍ਹਾਂ ਦੀ ਕੱਲ੍ਹ ਬਾਡੀ ਮਿਲੀ US Florida ਦੇ ਵਿੱਚ। ਦੋਵੇਂ ਮੁੰਡੇ ਦੁਆਬੇ ਤੋਂ ਸੀ। ਇੱਕ ਮੁੰਡਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ ਤੇ ਦੂਸਰਾ ਮੁੰਡਾ Kapurthala ਦਾ ਰਹਿਣ ਵਾਲਾ ਸੀ। ਜਿਹੜਾ ਮੁੰਡਾ ਹੁਸ਼ਿਆਰਪੁਰ ਤੋਂ ਸੀ, ਉਹਦਾ ਨਾਮ ਅਮਨਦੀਪ ਸਿੰਘ ਸੀ ਤੇ ਦੱਸਿਆ ਜਾ ਰਿਹਾ ਵੀ ਮੁੰਡੇ ਦੀ ਉਮਰ 18 ਕੁ ਸਾਲ ਸੀ ਤੇ ਦੋਵਾਂ ਦੀ ਬਾਡੀ, ਤੁਸੀਂ ਹੈਰਾਨ ਹੋਵੋਗੇ ਕਿ ਸਵਿਮਿੰਗ ਪੂਲ ਦੇ ਵਿੱਚ ਮਿਲੀ। ਠੀਕ ਹੈ, ਹੁਣ ਐਗਜ਼ੈਕਟ ਰੀਜ਼ਨ ਨਹੀਂ ਹਜੇ ਤੱਕ ਪਤਾ ਲੱਗਾ ਵੀ ਕੀ ਹੋਇਆ ਵੀਰਾਂ ਦੇ ਨਾਲ ਜਾਂ ਕੀ ਗੱਲਬਾਤ ਹੋਈ ਆ, ਬਟ ਦੋਵਾਂ ਦੀਆਂ ਡੈੱਡ ਬੋਡੀਜ਼ ਸਵਿਮਿੰਗ ਪੂਲ ਦੇ ਵਿੱਚ ਮਿਲੀਆਂ। ਤੇ ਅਮਨਦੀਪ ਸਿੰਘ, ਉਹਦੇ ਲਈ ਗੋ ਫੰਡ ਵੀ ਜਾਰੀ ਕੀਤਾ। ਤੁਸੀਂ ਇੰਸਟਾਗ੍ਰਾਮ ਤੇ ਜਾ ਕੇ ਉੱਥੇ ਤੁਸੀਂ ਜਿੰਨਾ ਕੰਟਰੀਬਿਊਟ ਕਰਨਾ ਗੋ ਫੰਡ ਤੇ 5-10 ਡਾਲਰ ਜ਼ਰੂਰ ਕਰ ਸਕਦੇ ਹੋ। ਤੇ ਇਕੱਲਾ ਸੀ, ਆਪਣੇ ਮਾਂ ਪਿਓ ਦਾ ਸਾਰਾ ਉਹਨੇ ਖਰਚਾ ਚੱਕਿਆ ਸੀ, ਆਪਣੀ ਫੈਮਿਲੀ ਦੀ ਰਿਸਪੌਂਸਿਬਿਲਟੀਜ਼ ਚੱਕੀ ਹੋਈ ਸੀ। ਤੇ ਬਹੁਤ ਮਾੜਾ ਹੋਇਆ ਦੋਵਾਂ ਵੀਰਾਂ ਦੇ ਨਾਲ ਤੇ ਜਵਾਨ ਮੁੰਡੇ ਸੀਗੇ, ਬਟ ਹਜੇ ਤੱਕ ਐਗਜ਼ੈਕਟਲੀ ਕੁਛ ਨਹੀਂ ਪਤਾ ਲੱਗਾ ਵੀ ਗੱਲ ਕੀ ਹੋਈ ਆ, ਕਿ ਮਰਡਰ ਸੀ ਜਾਂ ਵਟਐਵਰ it was. ਤੇ ਇਹੀ ਆ ਦੋਸਤੋ ਲਾਈਫ, ਦੇਖੋ ਪਤਾ ਨਹੀਂ ਲੱਗਦਾ ਵੀ ਆਉਂਦੇ ਤਾਂ ਆਪਾਂ ਸਾਰੇ ਹੈਗੇ ਆ ਬਾਹਰ ਸੁਪਨੇ ਲੈ ਕੇ, ਪਰ ਇਹ ਨਹੀਂ ਪਤਾ ਹੁੰਦਾ ਵੀ ਵਾਪਸ ਕਿੰਨੇ ਡੱਬਿਆਂ ਦੇ ਵਿੱਚ ਜਾਣਾ ਆ ਤੇ ਕਿੰਨੇ ਬਹਿ ਕੇ ਜਹਾਜ਼ 'ਚ ਜਾਣਾ ਆ। ਸੋ ਇਹ ਪਤਾ ਨਹੀਂ ਲੱਗਦਾ ਇੱਥੇ, ਹੈ ਨਾ, ਕਹਿਣਾ ਸੌਖਾ ਆ ਪਰ ਬਾਹਰ ਕੁਛ ਨਹੀਂ ਲਾਈਫ ਦਾ ਪਤਾ। ਬਾਕੀ ਇਹ ਤਾਂ ਗੱਲ ਹੋ ਗਈ ਇਹਨਾਂ ਦੋ ਵੀਰਾਂ ਬਾਰੇ। ਤੇ ਕੱਲ੍ਹ ਦੋ ਹੋਰ ਮੁੰਡੇ ਜਿਹੜੇ ਕਿ Brampton ਦੇ ਰਹਿਣ ਵਾਲੇ ਆ, ਉਹ ਚੋਰੀ ਕਰਦੇ ਫੜੇ ਗਏ ਨੇ। ਤੁਸੀਂ ਵੀਡੀਓ ਦੇਖ ਸਕਦੇ ਹੋ, ਨਾਲ ਚੱਲਦੀ ਹੋਣੀ ਆ। ਇਹ ਦੋਵੇਂ ਮੁੰਡੇ Brampton ਦੇ ਰਹਿਣ ਵਾਲੇ ਤੇ ਦੋਵੇਂ Punjabi ਮੁੰਡੇ। ਇੱਕ ਦਾ ਨਾਮ ਸੁਖਮਨਪ੍ਰੀਤ ਸਿੰਘ ਤੇ ਦੂਸਰੇ ਦਾ ਨਾਮ ਲਵਪ੍ਰੀਤ ਸਿੰਘ। ਦੋਵੇਂ Punjabi ਮੁੰਡੇ, ਦੋਵੇਂ ਸਿੱਖ ਮੁੰਡੇ। ਇਹ ਇੱਕ ਸ਼ਹਿਰ ਹੈਗਾ ਆ ਬੈਰੀ ਦੇ ਨੇੜੇ, ਬੈਰੀ Brampton ਤੋਂ ਹੈਗਾ ਆ 80-90 ਕਿਲੋਮੀਟਰ ਦੂਰ, ਐਲਮਵਿਲੇ ਨਾਮ ਦਾ ਇੱਕ ਸ਼ਹਿਰ ਆ, ਉਹਦੇ ਨੇੜੇ ਇੱਕ BMR ਦਾ ਸਟੋਰ ਸੀ। ਉੱਥੇ ਇਹ ਦੋਵੇਂ ਚੋਰੀ ਕਰਦੇ ਮੁੰਡੇ ਫੜੇ ਗਏ, ਠੀਕ ਆ। ਤੇ ਮਤਲਬ ਇਹਨਾਂ ਚੋਰੀ ਦਾ ਅਟੈਂਪਟ ਕੀਤਾ ਸੀ ਤੇ ਉਹਦੇ ਚੱਕਰ 'ਚ ਫੜੇ ਗਏ, ਤਾਂ ਇਹਨਾਂ ਤੇ ਚਾਰਜਸ ਵਗੈਰਾ ਵੀ ਪਏ। ਸੋ ਇਹ ਦਿਨ ਬਰ ਦਿਨ ਆਪਣੇ ਬੰਦੇ ਵੀ ਇੱਥੇ ਇਹੋ ਜਿਹੇ ਚੀਜ਼ਾਂ ਕਰ ਰਹੇ ਨੇ, ਜਿਸ ਕਰਕੇ ਸਾਰੀ ਕਮਿਊਨਿਟੀ ਦਾ ਨਾਮ ਖਰਾਬ ਹੋ ਰਿਹਾ। ਇਹ 'ਚ ਕੋਈ ਨਵੀਂ ਗੱਲ ਨਹੀਂ, ਬਟ ਫਿਲਹਾਲ ਦੀਆਂ ਅੱਜ ਦੀਆਂ ਇਹ ਦੋ ਨਵੀਆਂ ਅਪਡੇਟ ਸੀ। ਤਾਂ ਇੱਕ ਬਹੁਤ ਹੀ ਜੋ ਕਿ ਭਿਆਨਕ ਤੇ ਦਰਦਨਾਕ ਇਨਸੀਡੈਂਟ ਹੋਇਆ ਉਹ ਦੋ ਮੁੰਡਿਆਂ ਦੇ ਨਾਲ, ਦੋਵੇਂ ਦੁਆਬੇ ਦੇ ਮੁੰਡੇ, ਆਪਣੇ Punjabi ਮੁੰਡੇ ਤੇ ਯੰਗ ਮੁੰਡੇ ਜਿਨ੍ਹਾਂ ਦੀ ਡੈਥ ਹੋ ਜਾਣੀ, ਉਹ ਵੀ ਇੱਦਾਂ ਬੁਰੀ ਕੰਡੀਸ਼ਨ ਦੇ ਵਿੱਚ ਸਵਿਮਿੰਗ ਪੂਲ 'ਚ ਬਾਡੀ ਮਿਲਣੀ, ਆਪਣੇ ਆਪ 'ਚ ਬਹੁਤ ਦਰਦਨਾਕ ਆ ਇਹ ਇਨਸੀਡੈਂਟ। ਤੇ ਬਾਕੀ ਇਹ ਦੋ ਮੁੰਡੇ ਜਿਨ੍ਹਾਂ ਦੀ ਗੱਲ ਕੀਤੀ, ਇੱਕ ਲਵਪ੍ਰੀਤ ਸਿੰਘ ਤੇ ਦੂਸਰਾ ਸੁਖਮਨਪ੍ਰੀਤ ਸਿੰਘ, ਇਹ ਦੋਵੇਂ ਚੋਰੀ ਕਰਦੇ ਫੜੇ ਗਏ, Brampton ਦੇ ਰਹਿਣ ਵਾਲੇ ਨੇ ਦੋਵੇਂ ਮੁੰਡੇ। ਪਤਾ ਨਹੀਂ ਐਗਜ਼ੈਕਟ ਰੀਜ਼ਨ ਕੀ ਹੈ ਇਹਨਾਂ ਦੇ ਚੋਰੀ ਕਰਨ ਦੇ ਪਿੱਛੇ। ਫਿਲਹਾਲ ਅੱਜ ਦੇ ਲਈ ਇਹੀ ਦੋ ਮੇਜਰ ਅਪਡੇਟ ਸੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਹੋ ਜਿਹੀਆਂ ਡੇਲੀ ਅਪਡੇਟਸ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ। ਬਾਕੀ ਮਿਲਦੇ ਹਾਂ ਜਲਦੀ ਅਗਲੀ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ ਤੁਹਾਡਾ ਸਾਰਿਆਂ ਦਾ।